ਮੇਰੀ ਚੌਖਟ ਤੇ ਚੱਲ ਕੇ ਆਜ ਚਾਰੋਂ ਧਾਮ ਆਏ हैं।
ਸਾਢੇ ਪੰਜ ਸੌ ਸਾਲ ਦਾ ਇੰਤਜ਼ਾਰ ਖਤਮ ਹੋਣ ਤੋਂ ਬਾਅਦ ਕੱਲ੍ਹ ਅਯੁੱਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਹੋਣ ਜਾ ਰਿਹਾ, ਜਿਸ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਭਾਰੀ ਉਤਸ਼ਾਹ ਤੇ ਹਿੰਦੂ ਭਾਈਚਾਰਾ ਕਾਫੀ ਖੁਸ਼ ਨਜ਼ਰ ਆ ਰਿਹਾ। ਇਸੇ ਦੇ ਚਲਦਿਆਂ ਰਾਜਪੁਰਾ ਦੇ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਦੇ ਵੱਲੋਂ ਸਮੂਹ ਦੇਸ਼ ਵਾਸੀਆਂ ਨੂੰ ਇਸ ਗੱਲ ਦੀ ਵਧਾਈ ਦਿੱਤੀ ਗਈ ਅਤੇ ਉਹਨਾਂ ਨੇ ਕਿਹਾ ਕਿ ਕੱਲ੍ਹ ਰਾਜਪੁਰਾ ਦੇ ਵਿੱਚ ਦੀਵਾਲੀ ਵਾਲਾ ਮਾਹੌਲ ਦੇਖਣ ਨੂੰ ਮਿਲੇਗਾ ਤੇ ਹਰ ਇੱਕ ਘਰ ਤੇ ਦੁਕਾਨ ਤੇ ਭਗਵਾਨ ਸ਼੍ਰੀ ਰਾਮਚੰਦਰ ਜੀ ਦੀ ਤਸਵੀਰ ਵਾਲਾ ਝੰਡਾ ਲਹਿਰਾਇਆ ਜਾਵੇਗਾ। ਇਸ ਦੇ ਨਾਲ ਉਹਨਾਂ ਨੇ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਦੇਖੋ, ਪੂਰੇ ਦੇਸ਼ ਦੇ ਅੰਦਰ ਜੋ ਰਾਮ ਭਗਤ ਨੇ, ਉਹਨਾਂ ਦੇ ਮਨ ਦੇ ਅੰਦਰ ਬਹੁਤ ਜ਼ਿਆਦਾ ਚਾਅ ਅਤੇ ਖੁਸ਼ੀ ਹੈ ਇਸ ਗੱਲ ਦੀ ਕਿ ਜੋ ਰਾਮ ਲੱਲਾ ਜੀ ਦਾ ਪ੍ਰਾਣ ਪ੍ਰਤਿਸ਼ਠਾ ਕੱਲ੍ਹ ਬਾਈ ਜਨਵਰੀ ਨੂੰ ਅਯੁੱਧਿਆ ਵਿਖੇ ਹੋਣੀ ਆ, ਤੇ ਉਹਦੇ ਲਈ ਜਿੱਥੇ ਪੂਰੇ ਦੇਸ਼ ਦੇ ਅੰਦਰ ਬੜੀਆਂ ਖੁਸ਼ੀਆਂ ਚਾਵਾਂ ਨਾਲ ਮਨਾਇਆ ਜਾ ਰਿਹਾ, ਤੇ ਸਾਡੇ ਵੀ ਪੂਰੀ ਜਿਹੜੀ ਹੈਗੀ ਆ ਰਾਜਪੁਰਾ ਦੀ ਪੂਰੀ ਹਲਕੇ ਦੀ ਜਿਹੜੀ congress ਕਮੇਟੀ ਹੈ, ਦੋਏ ਬਲਾਕ congress ਕਮੇਟੀਆਂ, ਜਿੰਨੇ ਵੀ ਸਾਡੇ ਅਹੁਦੇਦਾਰ ਸਾਹਿਬਾਨ ਆ, ਤੇ ਉਹ ਵੀ ਕੱਲ੍ਹ ਬਹੁਤ ਵੱਡੇ ਪੱਧਰ ਦੇ ਉੱਤੇ ਖੁਸ਼ੀ ਦੇ ਨਾਲ ਕੱਲ੍ਹ ਨੂੰ ਟਾਹਲੀ ਵਾਲਾ ਚੌਂਕ ਵਿਖੇ ਅਸੀਂ ਸਵੇਰੇ ਜਿਹੜਾ ਪਹਿਲਾਂ ਅਸੀਂ ਹਵਨ ਕਰਾਉਣਾ ਹੈ, ਪੂਜਾ ਕਰਾ ਕੇ ਉਹ ਤੋਂ ਬਾਅਦ ਜਿਹੜਾ ਹੈ ਸਾਰੇ ਜਿਹੜੇ ਦੀਵੇ, ਤੇਲ ਦੀਆਂ ਸ਼ੀਸ਼ੀਆਂ ਤੇ ਨਾਲ ਬੱਤੀਆਂ ਜਿਹੜੀਆਂ ਹੈਗੀਆਂ, ਉਹ ਵੀ ਸਾਰੀਆਂ ਜਿਹੜੀਆਂ ਹੈਗੀਆਂ ਆਮ ਜਨਤਾ ਨੂੰ ਵੰਡੀਆਂ ਜਾਣਗੀਆਂ ਕਿ ਉਹ ਘਰ ਘਰ ਜਾ ਕੇ ਜਿਹੜਾ ਹੈ ਉਹ ਆਪਣਾ ਦੀਪਮਾਲਾ ਜਿਹੜੀ ਉਹ ਕਰਨ। ਤੋ ਇਹਦੇ ਨਾਲ ਨਾਲ ਜਿਹੜਾ ਹੈਗਾ ਲੰਗਰ ਦਾ ਵੀ ਪ੍ਰਬੰਧ ਜਿਹੜਾ ਹੈਗਾ ਉਹ ਸਾਰਿਆਂ ਨੇ ਰਲ ਕੇ ਜਿਹੜਾ ਕੀਤਾ ਹੈ। ਤਾਂ ਬਹੁਤ ਮਤਲਬ ਚਾਅ ਚੜ੍ਹਿਆ ਹੋਇਆ, ਮੈਂ ਕਹਿ ਸਕਦਾ ਕਿ ਸਾਰੇ ਆਪਣੇ ਆਪਣੇ ਘਰਾਂ ਦੇ ਉੱਤੇ ਜਿਹੜੇ ਹੈਗੇ ਆ ਭਗਵਾਨ ਰਾਮ ਜੀ ਦੇ ਜਿਹੜੇ ਹੈਗੇ ਵੱਡੇ ਵੱਡੇ ਝੰਡੇ ਲਗਾ ਰਹੇ ਹੈਗੇ ਆ, ਥਾਂ ਥਾਂ ਤੇ ਸ਼ਹਿਰ ਦੇ ਅੰਦਰ ਫਲੈਕਸ ਲਾਏ ਹੋਏ ਹੈਗੇ ਆ। ਸੋ ਮੈਂ ਤਾਂ ਇਹੀ ਕਹਾਂਗਾ ਕਿ ਇਹ ਆਪਾਂ ਸਾਰੇ ਖੁਸ਼ਨਸੀਬ ਹਾਂ ਕਿ ਜਿਹੜਿਆਂ ਨੂੰ ਆਪਣੀ ਜ਼ਿੰਦਗੀ 'ਚ ਇਹ ਦਿਨ ਜਿਹੜਾ ਮੌਕਾ ਜਿਹੜਾ ਸਾਨੂੰ ਦੇਖਣ ਨੂੰ ਜਿਹੜਾ ਇਹ ਮਿਲ ਰਿਹਾ ਹੈਗਾ, ਕਿਉਂਕਿ ਸਾਡੇ ਬਜ਼ੁਰਗ ਤਾਂ ਇਹਦੇ ਲਈ ਬਹੁਤ ਜ਼ਿਆਦਾ ਲੜਾਈ ਲੜਦੇ ਚਲੇ ਗਏ। ਸੋ ਮੈਂ ਇਹੀ ਕਹਿਣਾ ਕਿ ਤੁਸੀਂ ਸਾਰੇ ਵੀ ਛੋਟੀਆਂ ਗੱਲਾਂ 'ਚ ਨਾ ਪੈਂਦੇ ਹੋਏ ਬਹੁਤ ਖੁਸ਼ੀਆਂ ਚਾਵਾਂ ਦੇ ਨਾਲ ਕੱਲ੍ਹ ਦਾ ਜਿਹੜਾ ਦਿਨ ਆ ਉਹ ਮਨਾਓ ਅਤੇ ਆਪਣੇ ਮਨਾਂ ਦੀ ਮੈਲ ਨੂੰ ਕੱਢ ਕੇ ਜਿਹੜਾ ਹੈਗਾ ਆਪਾਂ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਕਰੀਏ ਕਿ ਇਸ ਮੁਲਕ ਦੇ ਅੰਦਰ ਜਿਹੜਾ ਰਾਮ ਰਾਜ ਹੈ ਜਿਹੜਾ ਉਹ ਸਥਾਪਿਤ ਹੋਵੇ, ਤਾਂ ਕਿ ਜਿਹੜੇ ਹਰ ਜਿਹੜੇ ਹੈਗੇ ਆ ਬਰਾਬਰ ਮਿਲ ਕੇ ਜਿਹੜਾ ਹੈ ਉਹ ਆਪਣਾ ਪਰਿਵਾਰਾਂ ਦੀ ਜਿਹੜੀ ਹੈਗੀ ਆ ਉਹ ਅਤੇ ਪਰਿਵਾਰਾਂ ਦੀ ਵੀ ਦੇਖਭਾਲ ਕਰਨ, ਆਪਣੇ ਸੂਬਿਆਂ ਦੀ, ਇਸ ਦੇਸ਼ ਦੀ ਵੀ ਰੱਖਿਆ ਕਰਨ। ਸੋ ਬਹੁਤ ਬਹੁਤ ਸਾਡੀ ਪੂਰੀ ਟੀਮ ਵੱਲੋਂ ਲੱਖ ਲੱਖ ਵਧਾਈਆਂ ਤੇ ਮੈਂ ਦੁਬਾਰਾ ਫਿਰ ਇਸ ਗੱਲ ਦੀ ਬੇਨਤੀ ਕਿ ਬਹੁਤ ਖੁਸ਼ੀਆਂ ਚਾਵਾਂ ਦੇ ਨਾਲ ਕੱਲ੍ਹ ਦਾ ਜਿਹੜਾ ਦਿਨ ਆ ਉਹ ਦੀਪਮਾਲਾ ਕਰਕੇ, ਪਟਾਕੇ ਚਲਾ ਕੇ, ਆਤਿਸ਼ਬਾਜ਼ੀ ਚਲਾ ਕੇ ਇਹ ਦਿਨ ਨੂੰ ਖੁਸ਼ੀਆਂ ਨਾਲ ਮਨਾਓ।